ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, welcome to my YouTube channel. ਲਓ ਜੀ, ਅੱਜ ਆਪਾਂ ਰੋਸਟ ਕਰਨ ਵਾਲੇ ਆ ਪੈਂਤੀ ਲੱਖ ਵਾਲੀ ਨੂੰ।
अभी मजा आएगा ना भिड़ू।
ਹਾਂਜੀ ਹਾਂਜੀ, ਮਜ਼ਾ ਆਊਗਾ ਕਿਉਂਕਿ ਅੱਜ ਆਪਾਂ ਚੰਗੀ ਲਾਫਾ ਕਰਨੀ ਆ।
क्या बोला तूने?
ਹੁਣ ਉਹ ਪੈਂਤੀ ਲੱਖ ਲਾ ਕੇ ਤੇ ਚੰਗੀਆਂ ਮਾਰਦੀ ਆ ਫੁਕਰੀਆਂ, ਤੇ ਨਾ ਜ਼ਿਆਦਾ ਭੌਂਕਦੇ ਹੋਏ ਵੀਡੀਓ ਕਰੀਏ start।
Hi everyone, how are you? I hope आप सब अच्छे होंगे। तो मैंने लास्ट वीडियो डाली थी गेट रेडी विद मी की, तो मैं वो वीडियो देख रही थी। मैंने
ਆ ਕੀ ਓਏ, ਹੈ ਤੇ ਸਾਲੀ ਪੰਜਾਬਣ ਆ ਤੇ ਹਿੰਦੀ ਕਿੱਧਰੋਂ ਬੋਲਣ ਡੈ ਪਈ ਆ? ਮੈਨੂੰ ਲੱਗਦਾ ਭਈਆਂ ਦਾ ਆਉਣ ਜਾਣ ਵਾ।
अबे साले।
ऐसे ही अपने कमेंट्स ओपन कर लिया, मैं पढ़ने लग गई, तो वहाँ पर इतनी नेगेटिविटी।
ਕਹਿੰਦੀ ਕਿ ਮੈਂ ਇੱਕ ਵੀਡੀਓ ਅਪਲੋਡ ਕੀਤੀ ਸੀ ਤੇ ਲੋਕਾਂ ਨੇ ਨਾ ਮੈਨੂੰ ਕਮੈਂਟ ਕੀਤੇ, ਨੈਗੇਟਿਵਿਟੀ ਦਿੱਤੀ ਹਨਾ, ਵੀ ਮੈਂ ਇਦਾਂ ਵਾਂ, ਮੈਂ ਉਦਾਂ ਵਾਂ। ਤੇ ਮੈਡਮ ਜੀ, ਜਦੋਂ ਤੁਸੀਂ ਇੰਸਟਾ ਤੇ ਪੋਸਟਾਂ ਪਾਉਣੀਆਂ ਉਦਾਂ ਦੀਆਂ, ਲੋਕਾਂ ਨਾਲ ਠੱਗੀਆਂ ਮਾਰਨੀਆਂ, ਤੇ ਮਾਣ ਤਾਣ ਤੇ ਲੋਕਾਂ ਨੇ ਕਮੈਂਟਾਂ 'ਚ ਦੇਣਾ ਹੀ ਆ ਫਿਰ ਤੁਹਾਨੂੰ।
बहुत तेज हो रहा है, बहुत तेज हो रहा।
I understand, I completely understand कि मुझे इंग्लिश नहीं आती, मैं बहुत गलत इंग्लिश बोलती हूँ, मेरी वर्डिंग बहुत गलत होती है, लेकिन आप लोगों को इतना क्या चुल है कि आप लोगों को ऐसे ऐसे वर्ड्स बोल के गलती निकालनी है।
ਲਓ ਜੀ, ਸੁਣ ਲਓ ਮੈਡਮ ਦੀ ਗੱਲ। ਕਹਿਣ ਡਈ ਕਿ ਆਪ ਲੋਗੋਂ ਕੋ ਕਿਆ ਚੁੱਲ ਹੈ ਜੋ ਐਸੇ ਐਸੇ ਕਮੈਂਟ ਕਰਦੇ ਆ। ਉਹ ਮੈਡਮ ਜੀ, ਤੁਹਾਨੂੰ ਕਿਹੜਾ ਚੁੱਲ ਉੱਠਦਾ ਵਾ ਜਿਹੜਾ ਕਦੀ ਖੇਦੇ ਵੱਲ ਕਦੀ ਖੇਦੇ ਵੱਲ? ਉਹ ਵਿਚਾਰੇ ਨਾਲ ਪੈਂਤੀ ਲੱਖ ਵਾਲੇ ਨਾਲ ਜਿਹੜੇ ਠੱਗੀ ਵੱਜੀ ਆ ਨਾ, ਉਹਨੂੰ ਪੁੱਛ ਵੀ ਕਿਹੜੇ ਚੁੱਲ ਉੱਠਣ ਡੇ ਆ।
आप लोग इतना कुछ बोल देते हो बिना किसी वजह से, जस्ट because कि मुझे इंग्लिश नहीं आती। भाई क्या क्या हो गया अगर इंग्लिश नहीं आती? अगर मैं कोशिश कर रही हूँ बोलने की तो वही बात है ना कि आप लोग इनकरेज थोड़ी करोगे, आप लोग ये थोड़ी बोलोगे, पुश थोड़ी करोगे, भाई बोल कोई बात नहीं, आज गलती हुई है, गलती कर करके ही इंसान सीखता है। बट नो, हम लोग क्यों बोले, हमें तो गाली देनी है, हमें तो ये करना है, हमें तो वो करना है।
ਲਓ ਜੀ, ਸੁਣ ਲਓ ਮੈਡਮ ਦੀ ਗੱਲ। ਕਹਿਣ ਡਈ ਆ ਕਿ ਜੇ ਮੈਂ ਕੁਝ ਗਲਤ ਬੋਲ ਦਿੰਨੀ ਆ ਤੇ ਤੁਸੀਂ ਮੈਨੂੰ ਕਹਿ ਵੀ ਸਕਦੇ ਵੀ ਇਦਾਂ ਗਲਤ ਨਾ ਬੋਲੋ, ਇਦਾਂ ਤੁਸੀਂ ਸਹੀ ਬੋਲੋ ਹਨਾ। ਕਹਿੰਦੀ ਕਿ ਮੈਨੂੰ ਨੈਗੇਟਿਵਿਟੀ ਆਉਂਦੀ ਆ ਹਨਾ, ਤੇ ਗਾਲਾਂ ਗੂਲਾਂ ਮੈਨੂੰ ਕੱਢਦੇ ਆ ਸਾਰੇ। ਉਹ ਮੈਡਮ ਜੀ, ਗਾਲਾਂ ਹੀ ਨਿਕਲਦੀਆਂ ਤੁਹਾਡੇ ਲਈ ਮੂੰਹ ਆ। ਤੁਹਾਡੇ ਲੱਛਣ ਵੇਖ ਕੇ ਨਾ ਉਹ ਵਿਚਾਰੇ ਦਾ ਧੋਖਾ ਹੋਇਆ ਨਾ, ਉਹਨੂੰ ਚੇਤੇ ਆ ਜਾਂਦਾ ਈ ਉਹ।
बात तो सही है।
इससे आप लोगों की इमेज पता चलती है कि आप अंदर से कैसे हो, वो पता चलता है।
ਸੁਣ ਲਓ ਨਵੀਂ ਗੱਲ ਹੁਣ। ਕਹਿੰਦੀ ਆ ਵੀ ਤੁਸੀਂ ਕਮੈਂਟ ਕਰਦੇ ਨਾ, ਤੁਹਾਡੇ ਕਮੈਂਟ ਪੜ੍ਹ ਕੇ ਨਾ ਮੈਨੂੰ ਤੁਹਾਡੀ ਇਮੇਜ ਦਾ ਪਤਾ ਲੱਗਦਾ ਵੀ ਤੁਸੀਂ ਕਿੰਨੇ ਕੁ ਲੈਵਲ ਦੇ, ਕਿੰਨੇ ਕੁ ਪਾਣੀ ਜਿਹਦੇ ਵਿੱਚ ਹਨਾ। ਤੇ ਸਾਨੂੰ ਨਹੀਂ ਤੇਰਾ ਪਤਾ ਲੱਗਦਾ ਹਨਾ, ਤੇਰੀਆਂ ਵੀਡੀਓ ਵੇਖ ਵੇਖ ਕੇ, ਤੇਰੇ ਲੱਛਣਾਂ ਕਰਕੇ ਸਾਨੂੰ ਨਹੀਂ ਪਤਾ ਲੱਗਦਾ ਵੀ ਤੂੰ ਕਿੰਨੇ ਕੁ ਪਾਣੀ 'ਚ ਵਾ ਤੇ ਕਿੰਨੇ ਕੁ ਜੋਗੀ ਆ। ਅਸੀਂ ਜਿਹੜੀ ਤੇਰੀ ਲਾਹ ਫਾਹ ਕਰਦੇ ਆ ਨਾ, ਤੂੰ ਇਹੋ ਲੈਵਲ ਦੀ।
क्या बात है सर, क्या बात है सर।
क्या बात, ये बात है।
तो please use your common sense and किसी इंसान को इतना ज़्यादा मत बोलो कि वो काम ही करना छोड़ दे। ये तो हम है कि ठीक है।
ਮੈਡਮ ਹੁਣੀ ਕਹਿਣ ਡਿਆ ਵੀ ਤੁਸੀਂ ਨਾ ਮੈਨੂੰ ਇੰਨੀ ਨੈਗੇਟਿਵਿਟੀ ਨਾ ਦਿਆ ਕਰੋ ਵੀ ਕੋਈ ਕੰਮ ਕਰਨਾ ਹੀ ਛੱਡ ਦੇ। ਕੰਮ ਤੂੰ ਬੜਾ ਤੂੰ ਕਾਂਡੀ ਆ ਨਾ, ਇੱਥੇ ਭਾਂਡੇ ਧੋਣ ਡਈ ਆ ਲੋਕਾਂ ਦੇ ਹੋਟਲਾਂ ਦੇ ਵਿੱਚ।
ਬੜਾ ਹਰਾਮੀ ਹੋ ਬੇਟਾ।
ਬੜਾ ਤੂੰ ਬੜਾ ਇੱਥੇ ਖੋਣ ਖੋਣ ਡਈ ਆ ਹਨਾ। ਭੈਣ ਜੋ ਮਾਰ ਨਾਲ ਧਿਆਨ ਰੱਖਿਆ ਵਾ, ਤੂੰ ਰੋਜ਼ ਹੀ ਖੇਦੀ ਨਾ ਖੇਦੀ ਟੇਰ ਲੈਨੀ ਆ, ਕਦੀ ਕੁਝ ਖਰੀਦਣ ਦੀ ਨਹੀਂ, ਕਦੀ ਕੁਝ ਖਰੀਦਣ ਦੀ ਨਹੀਂ ਆ।
ए रहा नहीं जाता, तड़प ही ऐसी है ना। नहीं नहीं, it's okay, it's okay, it's okay.
ਚਲੋ ਇਹ ਤੇ ਗੱਲਾਂ ਛੱਡੋ, ਲੋਕਾਂ ਨੇ ਕਹਿਣਾ ਘਰੇ ਉੱਦਾਂ ਬਕਵਾਸ ਕਰੀ ਜਾਂਦਾ। ਪਹਿਲਾਂ ਇਹਦੀ ਫੁਗਰੀ ਤੇ ਸੁਣੋ, ਪਹਿਲਾਂ ਵੇਖੋ ਅੱਗੇ।
ਪੈਸਿਆਂ ਦੀ ਟੈਨਸ਼ਨ ਨਹੀਂ ਲੈਣੀ ਚਾਹੀਦੀ ਵੇ, ਐਵੇਂ ਪੈਸਿਆਂ ਦੀ ਟੈਨਸ਼ਨ ਨਹੀਂ ਲੈਣੀ ਚਾਹੀਦੀ। ਨੀ ਸਾਡੀ ਟੌਰ 'ਚ ਕਮੀ ਨਹੀਂ ਕੋਈ, ਨੀ ਸਾਡੀ ਟੌਰ 'ਚ ਕਮੀ ਨਹੀਂ ਕੋਈ ਰਹਿਣੀ ਚਾਹੀਦੀ।
भाई मजा आया। और मैं ये जो मजा है हिंदुस्तान के हर व्यक्ति को देना।
वाह क्या सीन है, वाह क्या सीन है।
ਸੁਣ ਲਓ ਤੁਸੀਂ ਹੁਣ ਆਪ ਹੀ, ਕਹਿੰਦੀ ਪੈਸਾ ਧੇਲਿਆਂ ਦੀ ਕੋਈ ਕਮੀ ਨਹੀਂ ਆ ਤੇ ਸਾਡੀ ਟੌਰ 'ਚ ਕਮੀ ਨਹੀਂ ਕੋਈ ਰਹਿਣੀ ਚਾਹੀਦੀ। ਟੌਰ ਤੇਰੀ 'ਚ ਕਿੱਦਾਂ ਕਮੀ ਰਹਿਣੀ ਆ? ਪੈਂਤੀ ਲੱਖ ਤੂੰ ਰੱਖਿਆ ਵਾ ਖਾਤੇ 'ਚ, ਉੱਡਿਆ ਨਹੀਂ ਨਾ ਹੋਣਾ ਹਲੇ। ਉੱਡਣਾ ਕਿੱਥੇ ਆ? ਨਵਾਂ ਕੋਈ ਨਾ ਕੋਈ ਬੱਕਰਾ ਟੇਰਿਆ ਹੋਣਾ ਫੇਰ ਹਲਾਲ ਕਰਨ ਨੂੰ। ਕਰ ਦੇਗਾ ਕੰਮ ਕੜੇ 'ਚ।
Oh my God! Wow!